ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਪ੍ਰੀਤ ਕੰਮ ਕਰਕੇ ਆਪਣੇ ਕਮਰੇ ਵਿੱਚ ਸੌਣ ਜਾ ਰਹੀ ਸੀ। ਉਸ ਦੀ ਸੱਸ ਨੇ ਉਸ ਨੂੰ ਆਵਾਜ਼ ਮਾਰੀ, "ਪ੍ਰੀਤ, ਇੱਥੇ ਤਾਂ ਆ।" ਪਰ ਹੁਣ ਕਾਫੀ ਥੱਕ ਚੁੱਕੀ ਸੀ ਉਹ, ਉਸ ਨੂੰ ਨੀਂਦ ਵੀ ਆ ਰਹੀ ਸੀ। ਆਉਂਦੀ ਵੀ ਕਿਉਂ ਨਾ, ਰਾਤ ਦੇ ਗਿਆਰਾਂ ਵੱਜ ਗਏ ਸਨ। ਉਹ ਸਵੇਰੇ ਪੰਜ ਵਜੇ ਦੀ ਉੱਠੀ ਹੋਈ ਸੀ, ਫਿਰ ਸਾਰਾ ਦਿਨ ਆਰਾਮ ਕਰਨ ਦਾ ਟਾਈਮ ਨਾ ਲੱਗਾ। ਉਸ ਨੂੰ ਲੱਗ ਰਿਹਾ ਸੀ ਉਹ ਬਸ ਜਲਦੀ ਸੌਣ ਚਲੀ ਜਾਵੇ, ਪਰ ਉਸ ਦੀ ਸੱਸ ਰਾਣੀ ਨੇ ਉਸ ਨੂੰ ਆਵਾਜ਼ ਮਾਰੀ ਸੀ ਤਾਂ ਜਾਣਾ ਹੀ ਪੈਣਾ ਸੀ, ਨਹੀਂ ਤਾਂ ਨਿੱਕੀ-ਨਿੱਕੀ ਗੱਲ 'ਤੇ ਲੜਨ ਲੱਗ ਜਾਂਦੀ ਸੀ। ਜਦੋਂ ਉਹ ਆਪਣੀ ਸੱਸ ਦੇ ਕਮਰੇ ਵਿੱਚ ਗਈ ਤਾਂ ਦੇਖਿਆ ਉਸ ਦਾ ਘਰ ਵਾਲਾ ਹਰਮਨ ਅਤੇ ਦਿਓਰ ਗੁਰਮਨ ਉੱਥੇ ਹੀ ਬੈਠੇ ਸੀ। ਉਹਨਾਂ ਨੂੰ ਉੱਥੇ ਬੈਠਾ ਦੇਖ ਉਹ ਸੋਚਣ ਲੱਗੀ, ਜ਼ਰੂਰ ਕੋਈ ਨਾ ਕੋਈ ਗੱਲ ਤਾਂ ਹੈ ਜੋ ਇਹ ਤਿੰਨੇ ਇਕੱਠੇ ਬੈਠੇ ਹਨ। ਜਦ ਵੀ ਤਿੰਨੇ ਮਾਂ-ਪੁੱਤ ਕਮਰੇ ਵਿੱਚ ਹੁੰਦੇ ਹਨ ਤੇ ਪ੍ਰੀਤ ਨੂੰ ਬੁਲਾਇਆ ਜਾਂਦਾ ਹੈ ਤਾਂ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਪ੍ਰੀਤ ਨੇ ਕੁਝ ਅਜਿਹਾ ਕਰ ਦਿੱਤਾ ਜੋ ਉਹਨਾਂ ਦੀ ਮਰਜ਼ੀ ਦੇ ਖਿਲਾਫ ਹੈ, ਇਸ ਲਈ ਹੁਣ ਉਹਦੇ ਤੋਂ ਪੁੱਛ-ਗਿੱਛ ਕੀਤੀ ਜਾਣੀ ਹੈ। ਪਿਛਲੇ ਪੰਜ ਮਹੀਨਿਆਂ ਤੋਂ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣ ਚੁੱਕੀ ਸੀ। ਉਸ ਨੂੰ ਘਰ ਦੀ ਕੋਈ ਗੱਲ ਦੱਸੀ ਨਹੀਂ ਜਾਂਦੀ ਸੀ। ਘਰ ਵਿੱਚ ਕੀ ਸਲਾਹ ਹੋਣੀ ਹੈ, ਕਿਸ ਨੇ ਆਉਣਾ ਹੈ, ਕਿਸ ਨੇ ਜਾਣਾ ਹੈ, ਉਹ ਸਭ ਗੱਲਾਂ ਤੋਂ ਅਣਜਾਣ ਸੀ। ਉਸ ਨੂੰ ਬਸ ਇਹ ਪਤਾ ਹੁੰਦਾ ਸੀ ਕਿ ਉਸ ਨੇ ਕੀ ਕੰਮ ਕਰਨਾ ਹੈ, ਸਕੂਲ ਤੋਂ ਆਉਂਦੇ ਹੋਏ ਸਮਾਨ ਖਰੀਦ ਕੇ ਲਿਆਉਣਾ ਹੈ। ਅਜੇ ਛੇ ਮਹੀਨੇ ਪਹਿਲਾਂ ਹੀ ਉਸ ਦੀ ਪੋਸਟ ਗ੍ਰੈਜੂਏਸ਼ਨ ਹੋਈ ਸੀ ਅਤੇ ਉਸ ਦੇ ਪਿਤਾ ਨੇ ਹਰਮਨ ਨਾਲ ਉਸ ਦਾ ਵਿਆਹ ਕਰ ਦਿੱਤਾ ਸੀ। ਆਪਣੇ ਵਿਆਹ ਤੋਂ ਕੁਝ ਦਿਨ ਬਾਅਦ ਹੀ ਉਸ ਨੇ ਸਕੂਲ ਵਿੱਚ ਜੁਆਇਨਿੰਗ ਕਰ ਲਈ ਤੇ ਪੰਦਰਾਂ ਹਜ਼ਾਰ ਰੁਪਏ ਤਨਖਾਹ ਹਰ ਮਹੀਨੇ ਕਮਾਉਣ ਲੱਗੀ। ਉਸ ਦੇ ਨੌਕਰੀ ਕਰਨ ਤੋਂ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਸੀ, ਪਰ ਉਸ ਦੇ ਮਨਮਰਜ਼ੀ ਨਾਲ ਖਰਚ ਕਰਨ 'ਤੇ ਉਹ ਕਾਫੀ ਨਾਰਾਜ਼ ਹੋ ਜਾਂਦੇ। ਉਹਨਾਂ ਦਾ ਮੰਨਣਾ ਸੀ ਕਿ ਪ੍ਰੀਤ ਨੂੰ ਪੈਸੇ ਖਰਚ ਕਰਨ ਦੀ ਜਾਂਚ ਨਹੀਂ ਹੈ। ਜਦੋਂ ਪ੍ਰੀਤ ਨੂੰ ਉਸ ਦੀ ਪਹਿਲੀ ਤਨਖਾਹ ਮਿਲੀ ਸੀ ਤਾਂ ਉਸ ਨੇ ਇੱਕ ਲੱਡੂਆਂ ਦਾ ਡੱਬਾ ਅਤੇ ਆਪਣੀ ਸੱਸ ਰਾਣੀ ਲਈ ਇੱਕ ਸੂਟ ਖਰੀਦਿਆ ਸੀ। ਜਦ ਉਸ ਨੇ ਉਹ ਸੂਟ ਆਪਣੀ ਸੱਸ ਰਾਣੀ ਨੂੰ ਦਿੱਤਾ ਤਾਂ ਉਸ ਨੇ ਕੁਝ ਨਾ ਕਿਹਾ, ਪਰ ਰਾਤ ਨੂੰ ਖਾਣੇ ਦੇ ਨਾਲ ਇਸ ਨੇ ਸਭ ਨੂੰ ਲੱਡੂ ਵੀ ਦਿੱਤੇ। ਸਭ ਨੇ ਲੱਡੂ ਖਾ ਵੀ ਲਏ, ਪਰ ਜਦੋਂ ਸਾਰਾ ਕੰਮ ਖਤਮ ਕਰਕੇ ਉਹ ਆਪਣੇ ਕਮਰੇ ਵਿੱਚ ਜਾ ਰਹੀ ਸੀ ਤਾਂ ਉਸ ਨੂੰ ਆਪਣੀ ਸੱਸ ਰਾਣੀ ਦੇ ਕਮਰੇ ਵਿੱਚ ਬੁਲਾਇਆ ਗਿਆ। ਉਦੋਂ ਵੀ ਹਰਮਨ ਤੇ ਗੁਰਮਨ ਉਸ ਦੇ ਕਮਰੇ ਵਿੱਚ ਹੀ ਸੀ। ਜਦ ਉਹ ਕਮਰੇ ਵਿੱਚ ਗਈ ਤਾਂ ਹਰਮਨ ਨੇ ਬੋਲਣਾ ਸ਼ੁਰੂ ਕੀਤਾ, "ਪ੍ਰੀਤ, ਮੰਮੀ ਨੂੰ ਤੇਰੀ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗੀ ਕਿ ਤੂੰ ਉਹਨਾਂ ਨੂੰ ਬਿਨਾਂ ਪੁੱਛੇ ਹੀ ਆਪਣੀ ਤਨਖਾਹ ਖਰਚ ਕਰ ਦਿੱਤੀ।" ਇਹ ਸੁਣ ਕੇ ਪ੍ਰੀਤ ਹੈਰਾਨੀ ਨਾਲ ਬੋਲੀ, "ਪਰ ਮੈਂ ਤਾਂ ਮੰਮੀ ਜੀ ਲਈ ਹੀ ਸੂਟ ਖਰੀਦਿਆ ਹੈ, ਆਪਣੇ ਲਈ ਕੁਝ ਨਹੀਂ ਲਿਆ। ਥੋੜ੍ਹੇ ਪੈਸੇ ਹੀ ਤਾਂ ਖਰਚ ਹੋਏ ਹਨ, ਬਾਕੀ ਤਾਂ ਮੇਰੇ ਕੋਲ ਹੈ।"
ਭਾਬੀ, ਤੁਸੀਂ ਇਸ ਘਰ ਦੀ ਨੂੰਹ ਹੋ, ਤੁਸੀਂ ਮੰਮੀ ਤੋਂ ਬਿਨਾਂ ਪੁੱਛੇ ਕੋਈ ਕੰਮ ਨਹੀਂ ਕਰ ਸਕਦੇ। ਅਸੀਂ ਵੀ ਸਾਰਾ ਕੰਮ ਮੰਮੀ ਤੋਂ ਪੁੱਛ ਕੇ ਹੀ ਕਰਦੇ ਹਾਂ, ਪ੍ਰੀਤ ਦਾ ਦਿਓਰ ਗੁਰਮਨ ਬੋਲਿਆ। ਪ੍ਰੀਤ ਦਾ ਮਨ ਕਰਿਆ ਕਿ ਉਹ ਗੁਰਮਨ ਨੂੰ ਕਹੇ ਕਿ ਤੁਸੀਂ ਮੇਰੇ ਦਿਓਰ ਹੋ, ਦਿਓਰ ਬਣ ਕੇ ਰਹੋ, ਜਦੋਂ ਮੇਰਾ ਘਰ ਵਾਲਾ ਮੈਨੂੰ ਸਵਾਲ ਕਰ ਰਿਹਾ ਹੈ, ਤੁਸੀਂ ਵਿੱਚ ਕਿਉਂ ਬੋਲ ਰਹੇ ਹੋ? ਪਰ ਉਹ ਘਰ ਵਿੱਚ ਲੜਾਈ ਹੋਣ ਦੇ ਡਰ ਤੋਂ ਚੁੱਪ ਕਰ ਗਈ। ਇੰਨੇ ਨੂੰ ਹੀ ਰਾਣੀ ਬੋਲ ਪਈ, ਪ੍ਰੀਤ, ਤੇਰਾ ਇਹ ਕਰਨਾ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਿਆ। ਤੂੰ ਇੰਨੀ ਗੈਰ ਜ਼ਿੰਮੇਵਾਰ ਕਿਵੇਂ ਹੋ ਸਕਦੀ ਹੈਂ? ਤੂੰ ਇਸ ਘਰ ਦੀ ਨੂੰਹ ਹੈਂ, ਤੈਨੂੰ ਪਤਾ ਹੋਣਾ ਚਾਹੀਦਾ ਹੈ ਖਰਚਾ ਕਿਵੇਂ ਅਤੇ ਕਿੱਥੇ ਕਰਨਾ ਹੈ। ਆਪਣੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਇਸ ਲਈ ਬਿਨਾਂ ਗੱਲ ਤੋਂ ਪੈਸੇ ਖਰਚ ਨਹੀਂ ਕਰਨੇ। ਇਹ ਪਹਿਲੀ ਵਾਰ ਸੀ, ਇਸ ਲਈ ਮੈਂ ਤੈਨੂੰ ਕੁਝ ਨਹੀਂ ਕਹਾਂਗੀ, ਪਰ ਅੱਗੇ ਤੋਂ ਬਿਨਾਂ ਪੁੱਛੇ ਕੋਈ ਪੈਸੇ ਖਰਚ ਨਹੀਂ ਕਰਨੇ। ਇਹ ਸੁਣ ਕੇ ਪ੍ਰੀਤ ਚੁੱਪ ਕਰ ਗਈ ਤੇ ਆਪਣੇ ਕਮਰੇ ਵਿੱਚ ਚਲੀ ਗਈ। ਜਦੋਂ ਹਰਮਨ ਕਮਰੇ ਵਿੱਚ ਆਇਆ ਤਾਂ ਪ੍ਰੀਤ ਨੇ ਉਸ ਨੂੰ ਸਮਝਾਉਣਾ ਚਾਹਿਆ, ਪਰ ਹਰਮਨ ਨੇ ਉਸ ਨੂੰ ਚੁੱਪ ਕਰਵਾ ਦਿੱਤਾ। ਅਗਲੇ ਹੀ ਦਿਨ ਹਰਮਨ ਨੇ ਪ੍ਰੀਤ ਦਾ ਖਾਤਾ ਖੁਲ੍ਹਵਾ ਦਿੱਤਾ, ਜਿਸ ਵਿੱਚ ਉਹ ਆਪਣੀ ਤਨਖਾਹ ਜਮ੍ਹਾਂ ਕਰਾਇਆ ਕਰਦੀ ਸੀ ਅਤੇ ਉਸ ਦਾ ਨੋਟੀਫਿਕੇਸ਼ਨ ਹਰਮਨ ਦੇ ਫੋਨ 'ਤੇ ਆਇਆ ਕਰਦਾ ਸੀ। ਸਕੂਲ ਤੋਂ ਆਉਂਦੇ ਹੋਏ ਪ੍ਰੀਤ ਸਮਾਨ ਖਰੀਦ ਕੇ ਲੈ ਆਉਂਦੀ ਜੋ ਉਸ ਨੂੰ ਰਾਣੀ ਨੇ ਲੈ ਕੇ ਆਉਣ ਲਈ ਕਿਹਾ ਹੁੰਦਾ। ਇਸ ਦਾ ਖਰਚਾ ਪ੍ਰੀਤ ਹੀ ਕਰਦੀ ਸੀ, ਪਰ ਇਸ ਗੱਲ ਤੋਂ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਸੀ। ਜਦੋਂ ਪ੍ਰੀਤ ਕਮਰੇ ਵਿੱਚ ਪਹੁੰਚੀ ਤਾਂ ਹਰਮਨ ਬੋਲਿਆ, ਪ੍ਰੀਤ, ਅਸੀਂ ਸੁਣਿਆ ਹੈ ਤੂੰ ਬੈਂਕ ਵਿੱਚ ਆਪਣੀ ਇੱਕ ਆਰ ਡੀ ਕਰਵਾਈ ਹੈ। ਇਹ ਸੁਣ ਕੇ ਪ੍ਰੀਤ ਹੈਰਾਨ ਹੋ ਗਈ ਅਤੇ ਸੋਚਣ ਲੱਗੀ, ਹਰਮਨ ਨੂੰ ਇਸ ਗੱਲ ਦਾ ਕਿਵੇਂ ਪਤਾ ਚੱਲਿਆ? ਫਿਰ ਉਸਨੂੰ ਯਾਦ ਆਇਆ ਕਿ ਹਰਮਨ ਦੇ ਫੋਨ 'ਤੇ ਨੋਟੀਫਿਕੇਸ਼ਨ ਆਇਆ ਹੋਵੇਗਾ। ਪ੍ਰੀਤ ਅਜੇ ਸੋਚ ਹੀ ਰਹੀ ਸੀ ਅਤੇ ਹਰਮਨ ਬੋਲਿਆ, ਪ੍ਰੀਤ, ਮੈਂ ਤੇਰੇ ਤੋਂ ਕੁਝ ਪੁੱਛ ਰਿਹਾ ਹਾਂ। ਮੇਰਾ ਦੋਸਤ ਉਸੇ ਬੈਂਕ ਵਿੱਚ ਕੰਮ ਕਰਦਾ ਹੈ। ਉਸਨੇ ਦੱਸਿਆ ਤੂੰ ਬੈਂਕ ਵਿੱਚ ਆਈ ਸੀ ਅਤੇ ਪੰਜ ਹਜ਼ਾਰ ਹਰ ਮਹੀਨੇ ਦੀ ਆਰ ਡੀ ਕਰਵਾ ਆਈ ਹੈ। ਇਹ ਸੁਣ ਕੇ ਪ੍ਰੀਤ ਨੇ ਕਿਹਾ, ਹਾਂ, ਮੈਂ ਅੱਜ ਆਰ ਡੀ ਕਰਵਾਈ ਹੈ। ਹਰਮਨ ਗੁੱਸੇ ਵਿੱਚ ਬੋਲਿਆ, ਤੈਨੂੰ ਮਨ੍ਹਾ ਕੀਤਾ ਹੈ ਬਿਨਾਂ ਪੁੱਛੇ ਪੈਸੇ ਖਰਚ ਨਹੀਂ ਕਰਨੇ, ਤੈਨੂੰ ਸਮਝ ਕਿਉਂ ਨਹੀਂ ਆਉਂਦਾ? ਹਰਮਨ, ਮੈਂ ਸੋਚ ਸਮਝ ਕੇ ਹੀ ਆਰ ਡੀ ਕਰਵਾਈ ਹੈ, ਇਹ ਵੀ ਸੇਵਿੰਗ ਹੁੰਦੀ ਹੈ। ਅੱਛਾ, ਅਸੀਂ ਤੁਹਾਡੇ ਤੋਂ ਕੀ ਖਰਚਾ ਕਰਵਾਉਂਦੇ ਹਾਂ ਜੋ ਤੁਹਾਨੂੰ ਸੇਵਿੰਗ ਕਰਨ ਦੀ ਲੋੜ ਪੈ ਗਈ ਹੈ? ਤੁਹਾਡੀ ਸਾਰੀ ਤਨਖਾਹ ਸੇਵ ਹੀ ਤਾਂ ਰਹਿੰਦੀ ਹੈ। ਤੁਸੀਂ ਆਪਦੀ ਸਾਰੀ ਤਨਖਾਹ ਬੈਂਕ ਵਿੱਚ ਜਮ੍ਹਾਂ ਕਿਉਂ ਨਹੀਂ ਕਰਵਾਉਂਦੇ, ਨਕਦ ਕਿਉਂ ਲੈਂਦੇ ਹੋ? ਗੁਰਮਨ ਫੇਰ ਵਿੱਚ ਬੋਲਿਆ। ਗੁਰਮਨ ਦੀ ਗੱਲ ਨਾ ਸੁਣਦੇ ਹੋਏ ਪ੍ਰੀਤ ਹਰਮਨ ਨੂੰ ਕਹਿਣ ਲੱਗੀ, ਆਰ ਡੀ ਵੀ ਇੱਕ ਇਨਵੈਸਟਮੈਂਟ ਹੀ ਹੁੰਦੀ ਹੈ, ਇਸ ਵਿੱਚ ਗਲਤ ਕੀ ਹੈ?
ਹਾਂ, ਅਸੀਂ ਤੇਰੇ ਤੋਂ ਕਿਹੜਾ ਖਰਚਾ ਕਰਵਾ ਰਹੇ ਹਾਂ ਜੋ ਤੈਨੂੰ ਸੇਵਿੰਗ ਦੀ ਜ਼ਰੂਰਤ ਪੈ ਗਈ। ਔਰਤਾਂ ਦੀ ਤਾਂ ਆਦਤ ਹੀ ਹੁੰਦੀ ਹੈ ਘਰ ਵਾਲੇ ਤੋਂ ਪੈਸੇ ਲੁਕੋ ਕੇ ਰੱਖਣ ਦੀ। ਸਾਡੀ ਤਾਂ ਕਦੇ ਹਿੰਮਤ ਨਹੀਂ ਹੋਈ ਸੀ ਪੈਸੇ ਲੁਕੋ ਕੇ ਰੱਖਣ ਦੀ ਆਪਣੇ ਘਰ ਵਾਲੇ ਤੋਂ। ਇਹ ਇੱਕ ਇੱਕ ਇਹ ਹੈ ਜੋ ਇਹ ਸਭ ਕੁਝ ਕਰ ਰਹੀ ਹੈ।" ਉਸਦੀ ਸੱਸ ਰਾਣੀ ਬੋਲੀ। ਪ੍ਰੀਤ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਹਰਮਨ ਬੋਲਿਆ, "ਆਪਣੀ ਬੈਂਕ ਦੇ ਸਾਰੇ ਡਾਕੂਮੈਂਟ ਮੈਨੂੰ ਫੜਾ ਦੇ, ਤੈਨੂੰ ਕੋਈ ਲੋੜ ਨਹੀਂ ਉਹਨਾਂ ਨੂੰ ਆਪਣੇ ਕੋਲ ਰੱਖਣ ਦੀ ਤੇ ਅੱਜ ਤੋਂ ਬਾਅਦ ਇਹੋ ਜਿਹੀ ਇਨਵੈਸਟਮੈਂਟ ਕਰਨ ਦੀ ਕੋਈ ਲੋੜ ਨਹੀਂ ਹੈ। ਉਹ ਤਾਂ ਚੰਗਾ ਹੈ ਮੇਰੇ ਫੋਨ 'ਤੇ ਨੋਟੀਫਿਕੇਸ਼ਨ ਆ ਜਾਂਦਾ ਹੈ, ਨਹੀਂ ਤਾਂ ਤੂੰ ਘਰ ਹੀ ਬਰਬਾਦ ਕਰ ਦੇਵੇਂਗੀ।" "ਮੈਂ ਤੁਹਾਨੂੰ ਕੋਈ ਡਾਕੂਮੈਂਟ ਨਹੀਂ ਦੇਵਾਂਗੀ ਹਰਮਨ। ਮੈਂ ਕਮਾਉਣਾ ਜਾਣਦੀ ਹਾਂ ਤਾਂ ਖਰਚ ਵੀ ਕਰਨਾ ਜਾਣਦੀ ਹਾਂ। ਮੈਂ ਪੜ੍ਹੀ ਲਿਖੀ ਹਾਂ, ਸਭ ਨੂੰ ਪਤਾ ਹੈ ਬੱਚਤ ਕਿਵੇਂ ਕਰੀਦੀ ਹੈ।" ਇਹ ਸੁਣ ਕੇ ਉਹ ਤਿੰਨੇ ਹੋਰ ਗੁੱਸਾ ਹੋ ਗਏ। ਰਾਣੀ ਕਹਿਣ ਲੱਗੀ, "ਇਹ ਸਭ ਕੁਝ ਔਰਤਾਂ ਦੇ ਵੱਸ ਦਾ ਨਹੀਂ ਹੁੰਦਾ, ਤੈਨੂੰ ਸਮਝ ਕਿਉਂ ਨਹੀਂ ਆ ਰਹੀ? ਬਿਨਾਂ ਗੱਲ ਤੋਂ ਗੱਲ ਨੂੰ ਵਧਾ ਕਿਉਂ ਰਹੀ ਹੈਂ?" "ਮਾਫ਼ ਕਰਿਓ ਮੰਮੀ ਜੀ, ਤੁਸੀਂ ਹੀ ਕਹਿੰਦੇ ਹੋ ਤੁਹਾਡੇ ਮੁੰਡੇ ਤੁਹਾਡੇ ਤੋਂ ਬਿਨਾਂ ਪੁੱਛੇ ਪੈਸੇ ਖਰਚ ਨਹੀਂ ਕਰਦੇ। ਤੁਸੀਂ ਹੀ ਕਹਿ ਰਹੇ ਹੋ ਇਹ ਕੰਮ ਔਰਤਾਂ ਦੇ ਵੱਸ ਦਾ ਨਹੀਂ।" ਫੇਰ ਗੁਰਮਨ ਵੱਲ ਦੇਖਦੇ ਹੋਏ ਕਿਹਾ, "ਵੀਰ ਜੀ, ਤੁਹਾਨੂੰ ਇਹ ਸਭ ਆਪਣੀ ਘਰਵਾਲੀ ਨੂੰ ਸਮਝਾਉਣਾ ਚਾਹੀਦਾ ਹੈ, ਮੈਨੂੰ ਨਹੀਂ।" ਫੇਰ ਆਪਣੇ ਘਰ ਵਾਲੇ ਹਰਮਨ ਨੂੰ ਬੋਲੀ, "ਮੈਂ ਤੁਹਾਨੂੰ ਕੋਈ ਡਾਕੂਮੈਂਟ ਨਹੀਂ ਦੇ ਰਹੀ। ਮੈਂ ਕਹਿ ਦਿੱਤਾ ਬੱਸ।" ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਉਹਦੇ ਜਾਣ ਪਿੱਛੋਂ ਉਹ ਤਿੰਨੇ ਇੱਕ ਦੂਜੇ ਦੀ ਸ਼ਕਲ ਦੇਖਦੇ ਰਹਿ ਗਏ। ਦੂਜੇ ਦਿਨ ਪ੍ਰੀਤ ਆਪਣੇ ਬੈਂਕ ਅਕਾਊਂਟ ਆਪਣੇ ਫੋਨ ਨਾਲ ਜੋੜਨ ਲਈ ਗਈ ਤਾਂ ਹਰਮਨ ਦੇ ਫੋਨ 'ਤੇ ਨੋਟੀਫਿਕੇਸ਼ਨ ਆਇਆ। ਇਸ ਗੱਲ ਤੋਂ ਹਰਮਨ ਹੋਰ ਗੁੱਸਾ ਹੋ ਗਿਆ, ਪਰ ਪ੍ਰੀਤ ਨੇ ਕਿਸੇ ਨੂੰ ਮਨਾਉਣ ਦੀ ਕੋਸ਼ਿਸ਼ ਨਾ ਕਰੀ। ਹਾਲਾਂਕਿ ਹੌਲੀ-ਹੌਲੀ ਇਹ ਗੱਲ ਸ਼ਾਂਤ ਹੋ ਗਈ, ਪਰ ਫੇਰ ਵੀ ਉਸਨੂੰ ਹਰ ਵਾਰ ਇਹ ਗੱਲ ਸੁਣਾ ਦਿੱਤੀ ਜਾਂਦੀ ਸੀ। ਪਰ ਹੁਣ ਉਸਨੇ ਇਗਨੋਰ ਕਰਨਾ ਸਿੱਖ ਲਿਆ ਸੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ।